ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਬਾਈ ਬੋਹੜ ਦੇ ਕੋਲੋਂ, ਪਿੰਡ ਕੰਮੇਆਣਾ, ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਦੇ ਨਾਲ ਲੱਗਦਾ ਗਵਾਂਢੀ ਪਿੰਡ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ ਕੁਛ ਨਗ ਹੈਗੇ ਆ। ਦੋਸਤੋ, ਜੇ ਗੱਲ ਕਰੀਏ ਤੋਕੜ ਗੱਭਣ, ਕੁਛ ਤੋਕੜ ਤੇ ਇੱਕ ਦੋਸਤੋ ਜੇ ਗੱਲ ਕਰੀਏ ਨਾ ਦੂਜਾ ਸੂਆ ਗੱਭਣ ਵਹਿੜ ਆ। ਦੋਸਤੋ, ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ, ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਨੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਆ। ਤੇ ਇੱਕ ਵਾਰੀ ਬਾਈ ਨੰਬਰ ਤੇ ਨਾਂ ਦੱਸ ਦੀ।
ਨਾਮ ਬਾਈ ਜੀ ਬੋਹੜ ਸਿੰਘ ਆ, ਪਿੰਡ ਕੰਮੇਆਣਾ, ਜ਼ਿਲ੍ਹਾ ਫਰੀਦਕੋਟ।
ਠੀਕ ਆ। ਠੀਕ ਆ।
ਮੋਬਾਈਲ ਨੰਬਰ ਅਠਾਨਵੇਂ ਸੱਤ ਸਤੱਤਰ ਜ਼ੀਰੋ ਪੈਂਤੀ ਛਿਆਨਵੇਂ।
ਠੀਕ ਆ। ਠੀਕ ਆ। ਅੱਜ ਕਿੰਨੇ ਨਗ ਆ ਬਾਈ?
ਅੱਜ ਨਗ ਚਾਰ ਆ ਜੀ।
ਠੀਕ ਆ, ਚਾਰ ਆ। ਠੀਕ ਆ। ਹੁਣ ਨਾਲ ਗੱਭਣਾਂ ਵੀ ਲੈਣ ਲੱਗ ਗਏ ਬਾਈ? ਨਹੀਂ ਤਾਂ ਆਪਣਾ ਤਾਂ ਵੀਡੀਓ ਦਾ ਮਸਲਾ ਹੁੰਦਾ ਸੀ ਵੀ ਤੋਕੜ ਗੱਭਣਾਂ ਦੇ ਮੰਡੀ ਲਾਉਂਦੇ ਹੁੰਦੇ ਸੀ ਹਨਾ।
ਹਾਂਜੀ, ਹੁਣ ਸਾਰਾ ਕੁਝ ਹੀ। ਹਾਂ, ਉਹ ਲੱਗਿਆ ਕਰੂਗੀ ਉਹ ਵੀ ਹੁਣ, ਬਸ ਗਰਮੀਆਂ ਹੀ ਆ ਜਾਂਦੋ, ਠੰਡ ਕਰਕੇ ਪਸ਼ੂ ਤਾਂ ਬਹੁਤ ਆਉਂਦੇ ਆ।
ਠੀਕ ਆ। ਠੀਕ ਆ।
ਬਾਕੀ ਹੁਣ ਤਿਆਰ ਵਹਿੜਾਂ ਤੇ ਕੱਚੀਆਂ ਵਹਿੜਾਂ ਸਾਰੀਆਂ ਕੁਛ ਹੀ ਆਉਣ ਲੱਗ ਗਿਆ।
ਠੀਕ ਆ, ਵੀ ਸਾਰੇ ਤਰ੍ਹਾਂ ਦੇ ਜਾਨਵਰ ਹੀ ਲੈਣ ਲੱਗ ਗਏ।
ਹਾਂ, ਰਲਮਾ ਮਿਲਮਾ ਮਾਲ ਸਾਰਾ ਹੀ ਆਉਂਦਾ।
ਠੀਕ ਆ। ਅੱਜ ਜੇ ਗੱਲ ਕਰੀਏ ਵੀ ਇਹ ਸਾਹਮਣੇ ਜਿਹੜੀ ਵਹਿੜ ਖੜੀ ਹੈ, ਇਹਦੀ ਗੱਲ ਕਰੀਏ, ਕਿੰਨਵਾਂ ਸੂਆ ਸੂੰਦੀ ਆ ਤੇ ਕਿੰਨੇ ਚਿਰ ਦੀ ਗੱਭਣ ਆ ਬਈ ਇਹ?
ਇਹ ਪੰਜ ਮਹੀਨਿਆਂ ਦੇ ਨੇੜੇ ਗੱਭਣ ਆਈ, ਚੈੱਕ ਪਾਸ।
ਠੀਕ ਆ। ਆਪਾਂ ਚੈੱਕ ਕਰਾ ਕੇ ਲਿਆਂਦੀ ਆ?
ਹਾਂਜੀ ਹਾਂਜੀ,
ਜਿਹੜੇ ਭਰਾ ਨੇ ਕਰਾਉਣੀ ਹੋਵੇ ਉਹ ਆਪਦੀ ਕਰਾ ਸਕਦਾ।
ਜਦੋਂ ਮਰਜ਼ੀ ਕਰਾ ਲਓ ਜੀ।
ਠੀਕ ਆ। ਤੇ ਦੁੱਧੋਂ ਡਰਾਈ ਆ ਬਈ?
ਦੁੱਧੋਂ ਡਰਾਈ ਹੈ ਜੀ, ਵੱਡੀ ਵੱਡੀ ਬਹੁਤ ਆ ਵਹਿੜ।
ਠੀਕ। ਲਓ ਵੀ ਵਾਕਈ ਦੋਸਤੋ ਢਾਂਚਾ ਚੈੱਕ ਕਰਿਓ, ਬਾਕੀ ਬਰੀਡ ਵਾਲੀ ਵਹਿੜ ਆ ਦੋਸਤੋ। ਬਈ ਬੋੜੇ ਨੇ ਸੂਣਾ ਕਿੰਨਵੇਂ ਸੂਏ ਹੁਣ?
ਇਹਨੇ ਸਹੀ ਓਰੀਜਨਲ ਤੀਜਾ ਸੂਆ ਸੂਣਾ ਜੀ, ਦੂਜੇ ਸੂਏ ਸੂਈ ਆ।
ਤੀਜਾ ਸੂਆ ਸੂਗੀ। ਠੀਕ ਆ। ਸਮੀ ਸੂਈ ਬਾਈ ਚੰਗੀ ਆ ਹਨਾ?
ਹਾਂਜੀ, ਬਹੁਤ ਵੱਡੀ ਵਹਿੜ ਆ ਇਹ,
ਠੀਕ ਆ। ਲਓ ਬਈ ਵਾਕਿਆ ਬਾਕੀ ਨਾ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾਵਾਂਗੇ, ਬਹੁਤ ਸੋਹਣੀ ਫੇਸ ਕੁਆਲਿਟੀ ਆ।
ਥੋੜਾ ਡਰਦੀ ਆ।
ਬਾਕੀ ਜਦੋਂ ਤਿਆਰ ਹੋਈ ਨਾ ਨਿਗਾਹ ਮਾਰਿਓ ਜੀ। ਥਣਾਂ ਦੀ ਗੱਲ ਕਰੀਏ ਨਾ ਸੇਮ ਸਾਈਜ਼ ਦੇ ਵਿੱਚ ਹੀ ਆ, ਚੈੱਕ ਕਰੋ। ਦੁੱਧੋਂ ਡਰਾਈ ਹੈਗੀ ਆ, ਪੰਜ ਮਹੀਨਿਆਂ ਦੀ ਆ ਬਾਈ ਬੋੜ।
ਹਾਂਜੀ ਹਾਂਜੀ, ਪੰਜਾਂ ਤੋਂ ਘੱਟ ਹੀ ਆ, ਪੰਦਰਾਂ ਤਰੀਕ ਨੂੰ ਪੰਜ ਪੂਰੇ ਹੋ ਜਾਣ।
ਠੀਕ ਠੀਕ ਆ। ਲਣੀ ਜਾਣੀ ਕਿ ਸਾਢੇ ਕੁ ਚਾਰ ਮਹੀਨਿਆਂ ਦੀ ਆ।
ਹਾਂਜੀ,
ਠੀਕ ਆ। ਲਓ ਵੀ ਸਾਢੇ ਕੁ ਚਾਰ ਮਹੀਨਿਆਂ ਵਾਂਗੂ ਗੱਭਣ ਹੈਗੀ ਆ। ਸੋਹਣੀ ਸੋਹਣੀ ਫੇਸ ਕੁਆਲਿਟੀ ਹੈ। ਤੁਹਾਨੂੰ ਫੇਸ ਵਿਖਾਉਣੇ ਆ, ਨਿਗਾਹ ਮਾਰਿਓ ਜੇ, ਚੈੱਕ ਕਰੋ। ਬਾਕੀ ਤੋੜ ਕੇ ਨਾ ਤੁਹਾਨੂੰ ਸਾਰੀਆਂ ਇਕੱਠੀਆਂ ਵਿਖਾਵਾਂਗੇ। ਬਈ ਬੋੜੇ ਦੇ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਪਾ ਦਿੰਦੀ ਇਹ?
ਇਹ ਛੱਬੀ ਸਤਾਈ ਕਿਲੋ ਦੁੱਧ ਦੇ ਦਿੰਦੀ।
ਛੱਬੀ ਸਤਾਈ ਕਿਲੋ ਪਾ ਦਿੰਦੀ ਆ।
ਹਾਂਜੀ,
ਠੀਕ ਆ। ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਸੱਠ ਹਜ਼ਾਰ ਰੁਪਏ ਜੀ।
ਸੱਠ ਹਜ਼ਾਰ। ਠੀਕ ਆ, ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂ, ਡਬਲ ਪੈਸੇ ਕਰੂਗੀ ਵੈੜ ਬਈ।
ਹੈਂ,
ਟਾਈਮ ਕਿਹੜਾ ਰਹਿ ਗਿਆ, ਚਾਰ ਮਹੀਨੇ ਰਹਿ ਗਏ ਮਗਰ ਤਾਂ।
ਠੀਕ ਹੈ। ਠੀਕ ਆ।
ਐਡੀ ਗਾਂ ਕਿੱਥੇ ਜੰਮਦੀ ਆ।
ਠੀਕ ਆ। ਜੇ ਵੀ ਅੱਖਾਂ ਦੀ ਗੱਲ ਕਰੀਏ, ਅੱਖਾਂ 'ਚ ਲਾਲੀ।
ਤੇ ਥੋੜੇ ਜਿਹਾ ਜਿਹੜਾ ਕਾਲਾ ਪਾਣਾ ਉਹ ਥੋੜਾ ਛੋਟਾ, ਡੇਲੇ ਮੋਟੇ ਇਹਦੇ।
ਠੀਕ ਆ। ਠੀਕ ਆ। ਨਿਗਾਹ ਨੂੰ ਸਹੀ ਆ।
ਉਹ ਜਮਾ ਵੇਖੋ ਜੀ, ਕੈਮਰੇ ਤੋਂ ਡਰਦੀ ਹੈ ਥੋੜਾ ਜਿਹਾ।
ਹੈਂ, ਠੀਕ ਹੈ। ਠੀਕ ਆ। ਲਓ ਵੀ ਜਿਹੜੇ ਭਰਾ ਦੇ ਪਸੰਦ ਹੋਵੇ ਨਾ ਬਾਈਆਂ ਦਾ, ਆਪਾਂ ਦੱਸ ਕੇ ਦੇਣੀ ਹੈ।
ਨਿਗਾਹ ਨੂੰ ਵਧੀਆ ਇੱਕ ਨੰਬਰ।
ਕਈ ਵਾਰੀ ਕੋਈ ਪਸੰਦ ਕਰੇ ਨਾ ਕਰੇ, ਉਹ ਅਗਲੇ ਦੀ ਇੱਛਾ।
ਆਹੋ, ਦੂਰੋਂ ਆਉਂਦਾ ਕਈ ਵਾਰੀ ਕੋਈ।
ਹਾਂ, ਸਹੀ ਗੱਲ ਆ। ਤੇ ਇਸ ਤੋਂ ਅੱਗੇ ਬਈ ਦੋ ਨੰਬਰ ਵੈੜ ਦੀ ਗੱਲ ਕਰੀਏ।
ਇਹ ਵੀ ਦੂਜਾ ਸੂਆ ਸੂੰਦੀ ਆ ਵੈੜ,
ਠੀਕ ਆ। ਹਾਈਟ ਪੱਖੋਂ ਬਾਈ ਬੋਰਡ ਬਹੁਤ ਹੂੰ
ਬਹੁਤ ਵੱਡੀ ਵੈੜ ਆ ਜੀ।
ਆ ਦੇਖ ਲਓ ਤੁਸੀਂ।
ਦੂਜਾ ਸੂਆ ਸੂਣਾ। ਕਿੰਨਾ ਟਾਈਮ ਪਿਆ ਬਾਈ ਇਹਦੇ ਸੂਣ ਚ?
ਤੇ ਲੈ ਜੂ ਬਾਈ ਹਜੇ ਹਫਤਾ ਆਰਾਮ ਨਾਲ ਹੀ।
ਹਫਤਾ ਲੈ ਜੂਗੀ।
ਹਾਂਜੀ।
ਠੀਕ ਆ। ਦੁੱਧ ਕਪੈਸਿਟੀ ਦੀ ਗੱਲ ਕਰੀਏ ਬਾਈ?
ਇਹਨੇ ਵੀ ਛੱਬੀ ਸਤਾਈ ਕਿਲੋ ਚਵਾਇਆ ਦੁੱਧ ਤੇ ਛੇ ਦੰਦ ਦਾ ਮੂੰਹ ਤੋਂ ਇਹ।
ਛੱਬੀ, ਠੀਕ ਆ, ਛੱਬੀ ਸਤਾਈ ਕਿਲੋ ਪਹਿਲੇ ਸੂਏ।
ਸਤਾਈ ਕਿਲੋ ਦੁੱਧ ਦਿੱਤਾ ਪਹਿਲੇ ਸੂਏ। ਹਾਂਜੀ।
ਠੀਕ ਆ। ਐਤੀ ਦਾ ਕੀ ਅਨੁਮਾਨ ਆ ਬਾਈ?
ਤੀਹ ਪਲੱਸ ਕੱਢੂਗੀ ਬਾਈ ਕੋਠੀ ਜਿੱਡੀ ਵੈੜ।
ਤੀਹ ਪਲੱਸ ਪਾ ਦੂਗੀ।
ਹਾਂਜੀ।
ਠੀਕ ਆ।
ਬਾਕੀ ਸੀਲ ਠੰਡੀ ਪੂਰੀ ਆ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ ਨਾ,
ਆ ਮਾੜੀ ਜੀ ਬੁੱਬੀ ਹੈਗੀ ਆ, ਇਹਦੇ ਤੇ ਕੋਈ ਮੋਰੀ ਨਹੀਂ, ਕੋਈ ਕੁਛ ਨਹੀਂ, ਜਮਾ ਬੰਦ ਮੋਰੂ ਆ।
ਠੀਕ ਆ। ਲਓ ਵੀ ਚੈੱਕ ਕਰ ਸਕਦੇ ਆ। ਥਣ ਵੀ ਸੋਹਣਾ ਕੱਢੂਗੀ ਤੇ ਗੈਪ ਸਾਈਜ਼ ਵੀ ਸੋਹਣਾ। ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ, ਤੇ ਹਵਾਨਾ ਵੀ ਕਰਮ ਵਾਲੀ ਦਾ ਨਾ ਫਿਕਸ ਆ। ਜੇ ਗੱਲ ਕਰੀਏ ਨਾ, ਜਿਹੜੇ ਭਰਾ ਨੇ ਚੰਗੀਆਂ ਗਾਵਾਂ ਰੱਖਣੀਆਂ ਤੇ ਸੋਹਣੀ ਵਹਿੜ ਆ ਦੋਸਤੋ, ਨਿਗਾਹ ਮਾਰਿਓ, ਇਹ ਨਹੀਂ ਗੱਲ ਕੋਈ ਟੁੱਟਮਾ ਹੋਊ ਹਵਾਨਾ।
ਫੱਟਾਂ ਤੋਂ ਫੱਟਾਂ ਦੇ ਸੰਨ ਵਾਲਾ ਲੇਵਾ।
ਤੇ ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਪੂਰਾ ਵੱਡਾ ਕੱਦ ਕਾਠ ਆ, ਚੈੱਕ ਕਰੋ।
ਇਧਰੋਂ ਵੀ ਦਿਖਾ ਦਿਓ ਅਗਲੇ ਪਾਸੇ,
ਹਵਾਨੇ ਦਾ ਸਾਈਜ਼ ਸੇਮ ਸਾਈਜ਼ ਆ, ਚੈੱਕ ਕਰੋ। ਥਣਾਂ ਦਾ ਥਣਾਂ ਦਾ ਸਾਈਜ਼ ਗੈਪ, ਫੇਸ ਬਿਊਟੀ ਦੀ ਇਹ ਵੀ ਚੰਗੀ ਆ, ਕੱਦ ਕਾਠ ਦੀ ਵੀ ਸੋਹਣੀ ਆ।
ਸਾਰੇ ਥਣ ਇੱਕੋ ਜਿਹੇ ਜੀ।
ਬਾਈ ਬੋੜ ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ?
ਇਹਦਾ ਰੇਟ ਬਾਈ ਜੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ ਹਾਂਜੀ, ਮਾਨਤਾਨ ਖੁੱਲਾ ਡੁੱਲਾ ਹੋ ਜਾਊਗਾ ਤੇ ਬਾਕੀ ਆਲ ਇੰਡੀਆ ਪਹੁੰਚ ਫ੍ਰੀ ਆ ਆਪਣੇ ਸਾਰੇ ਪਸ਼ੂਆਂ ਦੀ ਸੌ ਕਿਲੋਮੀਟਰ ਤੱਕ।
ਮਾਨਤਾਨ ਕਰ ਦਿਆਂਗੇ ਇਹ ਚੋਂ ਵੀ। ਠੀਕ ਆ, ਠੀਕ ਆ, ਠੀਕ ਆ, ਇਹਦੇ ਵਿੱਚ ਹੀ।
ਹਾਂਜੀ,
ਠੀਕ ਆ। ਲਓ ਬਈ, ਜਿਹੜੇ ਵੀਰ ਦੇ ਪਸੰਦ ਹੋਵੇ ਨਾ, ਤੁਸੀਂ ਆਪਦੀ ਪਹੁੰਚ ਵਿੱਚ ਕਰ ਸਕਦੇ ਆ। ਬਾਈਆਂ ਦਾ ਸੌ ਕਿਲੋਮੀਟਰ ਦੇ ਵਿੱਚ ਵਿੱਚ ਹੋਊਗੀ ਬਈ?
ਆਲ ਪੰਜਾਬ ਹੀ ਹੋ ਜਾਊਗੀ।
ਆਲ ਪੰਜਾਬ ਦੇ ਵਿੱਚ ਹੀ ਹੋਊ।
ਗੱਡੀ ਆਪਣੇ ਕੋਲ ਆਪਦੀ ਵੱਡੀ ਪਿਕਅਪ ਆ,
ਠੀਕ ਆ। ਲਓ ਬਈ, ਆਲ ਪੰਜਾਬ ਦੇ ਵਿੱਚ ਪਹੁੰਚ ਹੋ ਜੂਗੀ ਜਿਹੜਾ ਭਰਾ ਕੋਈ ਵੀ ਸੌਦਾ ਕਰਦਾ ਇਸ ਤੋਂ।
ਤੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਤਾਂ ਕੋਈ ਚੱਕਰ ਵਾਲੀ ਗੱਲ।
ਠੀਕ ਆ। ਤੇ ਜੇ ਤਿੰਨ ਨੰਬਰ ਦੀ ਗੱਲ ਕਰੀਏ ਬਈ ਬੋਰਡ?
ਇਹ ਤੋਕੜ ਵੈੜ ਆ ਜੀ।
ਇਹ ਤੋਕੜ ਆ।
ਹਾਂਜੀ, ਇਹ ਦਸ ਦਿਨਾਂ ਦੀ ਡਾਇਰੈਕਟ ਕ੍ਰਾਸ ਕਰਾਈ ਆ ਆਪਣੇ ਉਹ ਬੁੱਲ ਤੋਂ।
ਠੀਕ ਆ, ਠੀਕ ਆ। ਦਸਾਂ ਦਿਨਾਂ ਦੀ ਡਾਇਰੈਕਟ ਕ੍ਰਾਸ ਆ।
ਹਾਂਜੀ, ਛੇ ਤੋਂ ਉੱਤੇ ਤੇ ਸੱਤ ਤੋਂ ਥੱਲੇ ਆ ਦੁੱਧ ਦੇ ਥੱਲੇ, ਦੋਵੇਂ ਟਾਈਮਾਂ ਸੀਲ ਠੰਡੀ ਫੁੱਲ
ਠੀਕ ਆ। ਤੇ ਠੀਕ ਆ, ਦੋਵੇਂ ਟਾਈਮਾਂ ਦਾ ਬਈ? ਲਓ ਵੀ, ਸੀਲ ਠੰਡੀ ਇੰਨੀ ਫੁੱਲ ਤਸੱਲੀ ਹੋਊਗੀ। ਧਾਰਾਂ ਧੂਰਾਂ ਦੀ ਓਕੇ ਆ ਬਈ?
ਜਮਾ ਏ ਵਨ।
ਠੀਕ ਆ। ਲਓ ਵੀ ਨਿਗਾਹ ਮਾਰਿਓ ਜੀ,
ਬਾਕੀ ਵੈੜ ਦਾ ਪਿੱਠ ਪੂੜਾ ਬਹੁਤ ਆ,
ਚੈੱਕ ਕਰੋ ਹਵਾਨਾ। ਤੇ ਬਾਕੀ ਦੋਸਤੋ ਜੇ ਗੱਲ ਕਰੀਏ ਰਾਜੀ ਪਲੀ ਆ, ਕੋਈ ਲਿੱਸੀ ਲਾਵੀਂ ਨਹੀਂ, ਚੈੱਕ ਕਰੋ,
ਇਧਰੋਂ ਵੀ ਦਿਖਾ ਦਿਓ, ਸੀਲ ਠੰਡੀ ਫੁੱਲ ਆ,
ਨਿਗਾਹ ਮਾਰ ਸਕਦੇ ਆ।
ਜੇ ਮਰਜੀ, ਕੋਈ ਚੱਕਰ ਵਾਲੀ ਗੱਲ ਆ।
ਠੀਕ ਹੈ, ਸੀਲ ਸਾਊ ਕਰਮ ਵਾਲੀ। ਤੇ ਬਾਈ ਬੋੜ ਇਹ ਕਿੰਨਵਾਂ ਸੂਆ ਸੂਈ ਹੈ ਤੇ ਅੱਗੇ ਕਿੰਨੇ ਲਈ, ਕਿੰਨਵੇਂ ਲਈ?
ਇਹਨੇ ਪਹਿਲਾ ਸੂਆ ਸੂਈ ਆ, ਥੋੜੇ ਰਿਪੀਟ ਕਰ ਗਈ ਸੀ, ਅਬੋਰਸ਼ਨ ਹੋ ਗਿਆ ਸੀ ਇਹਦਾ।
ਠੀਕ ਆ, ਠੀਕ ਆ,
ਉਸ ਤੋਂ ਬਾਅਦ ਹੁਣ ਇਹ ਦਵਾਈਆਂ ਦਵਾਈਆਂ ਭਰਾਈਆਂ ਤੇ ਸੈੱਟ ਵੈਟ ਆ ਜਮਾ ਅੰਦਰੋਂ, ਹੁਣ ਬਣੀ ਵੀ ਹੈ ਦੁਬਾਰਾ ਸੂਆ, ਇਹਨੇ ਵੀ ਦੂਜਾ ਹੀ ਸੂਣਾ।
ਠੀਕ ਆ, ਠੀਕ ਆ, ਠੀਕ ਆ। ਗਾਂ ਸੂਆ ਦੂਜਾ ਸੂਗੀ।
ਹਾਂਜੀ, ਪਹਿਲਾ ਸੂਆ ਇਹ ਸੂਈ ਆ, ਸਾਰੇ ਤਿੰਨੇ ਪਹਿਲਾਂ ਪਹਿਲਾਂ ਹੀ ਸੂਈਆਂ, ਪਰਲੀ ਕੱਲੀ ਦੂਜਾ ਸੂਆ ਸੂਈ।
ਠੀਕ ਠੀਕ। ਬਾਈ ਬੋਰਡ ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ ਇਹਦਾ ਰੇਟ ਕੀ ਕਰਾਂਗੇ?
ਇਹਦਾ ਰੇਟ ਜਮਾ ਵੱਛੀਆਂ ਵਾਲਾ ਹੋਊਗਾ ਜੀ। ਅੱਜ ਕੱਲ੍ਹ ਵੱਛੀਆਂ ਵਿਕੀ ਜਾਂਦੀਆਂ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਨੂੰ।
ਹਾਂ ਹਾਂ ਬਾਈ,
ਰੇਟ ਵੇਖ ਲਓ, ਬੱਤੀ ਹਜ਼ਾਰ ਰੁਪਇਆ ਮੁੱਲ ਆ, ਤੀਹ ਦੀ ਯੈਸ ਨੋ।
ਜਾਣੀ ਕਿ ਤੀਹ ਹਜ਼ਾਰ ਦੀ ਦੇ ਦਿਆਂਗੇ, ਇਹਦੀ ਵੀ ਪਹੁੰਚ ਕਰ ਦਿਆਂਗੇ ਵਿੱਚ ਹੀ।
ਹਾਂਜੀ, ਕਰ ਦਿਆਂਗੇ।
ਠੀਕ ਆ। ਲਓ ਵੀ ਤੀਹ ਹਜ਼ਾਰ ਦੇ ਵਿੱਚ ਨਾ ਪਹੁੰਚ ਹੋ ਜੂਗੀ।
ਥੋੜਾ ਬਹੁਤ ਚੰਗਾ ਵੈੜ ਦਾ,
ਛੇ ਸੱਤ ਕਿਲੋ ਦੁੱਧ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਹੋ, ਧਾਰਾਂ ਧੂਰਾਂ ਦੀ ਓਕੇ ਆ ਤੇ ਬਾਕੀ ਰਾਜੀ ਭਲੀ ਚੰਗੀ ਹੈ। ਜਿਹੜਾ ਕੋਈ ਵੀਰ ਮਿਹਨਤ ਕਰ ਸਕਦਾ, ਡਾਇਰੈਕਟ ਕ੍ਰਾਸ ਹੋਈ ਆ।
ਉਹ ਬੋਲੋ ਤਾਂ
ਉਹ ਬੁੱਲ ਵਿਖਾ ਦਿੰਦੇ ਆ। ਆਹ ਬੁੱਲ ਤੋਂ ਜੇ ਗੱਲ ਕਰੀਏ ਨਾ, ਸੋਹਣਾ ਐਚ ਐਫ ਦਾ ਹੈਗਾ।
ਇਹ ਖੀਰਾ ਬੱਚਾ ਵਾਈਡ ਵਾਈਡ ਦਾ।
ਠੀਕ ਆ। ਲਓ ਵੀ ਖੀਰਾ ਬੱਚਾ, ਨਿਗਾਹ ਮਾਰਿਓ।
ਡਾਇਰੈਕਟ ਕ੍ਰੋਸਿੰਗ ਵੀ ਆਪਾਂ ਕਰਾਉਂਦੇ ਆ ਇਹਦੀ, ਜੇ ਕਿਸੇ ਨੇ ਗਾਂ ਕਰਵਾਉਣੀ ਹੋਵੇ।
ਠੀਕ ਆ। ਲਓ ਵੀ ਡਾਇਰੈਕਟ ਕ੍ਰਾਸਿੰਗ ਵਾਸਤੇ ਭਰਾ ਫੋਨ ਕਰ ਲੈਣ ਇਹਦੇ ਲਈ।
ਇਹਨਾਂ ਦੀਆਂ ਰਿਪੀਟਰਾਂ ਗਾਈਆਂ ਰਹਿੰਦੀਆਂ ਨਹੀਂ, ਗਰੰਟੀ ਹੈ ਜਿਹੜੀ ਬਣ ਗਈ ਫਿਰ ਤੁਸੀਂ।
ਹਾਂ ਹਾਂ ਸਹੀ ਹੈ ਬਈ। ਠੀਕ ਆ।
ਹਾਂਜੀ,
ਲਓ ਵੀ ਨਿਗਾਹ ਮਾਰ ਸਕਦੇ ਆ, ਸੋਹਣਾ ਜੇ ਗੱਲ ਕਰੀਏ ਨਾ ਬੁੱਲ ਹੈਗਾ।
ਸੱਠ ਲੀਟਰ ਮਤਲਬ ਫੁੱਲ ਰਿਕਾਰਡ ਹੈ ਇਹਦਾ ਜਿਹੜੀ।
ਮਦਰ।
ਹਾਂ,
ਲਓ ਵੀ ਟੈਸਟੀਕਲਾਂ ਦਾ ਸਾਈਜ਼ ਚੈੱਕ ਕਰਿਓ ਜੀ, ਨਿਗਾਹ ਮਾਰ ਸਕਦੇ, ਬਹੁਤ ਸਾਫ ਸੁਥਰਾ।
ਸੈਕਸ਼ਨ ਸੀਮਨ ਦਾ ਬੱਚਾ ਇਹ, ਵੱਛੀ ਵੱਛੀ ਵਾਲਾ ਲਵਾਇਆ ਸੀ ਸੈਕਸ਼ਨ ਤੁਹਾਡੇ ਆਪ।
ਠੀਕ ਆ। ਠੀਕ ਆ।
ਹਾਂਜੀ
ਫਾਰਮ ਚੋਂ ਹੀ ਲਿਆ?
ਹਾਂਜੀ ਹਾਂਜੀ।
ਠੀਕ ਆ। ਇਸ ਤੋਂ ਅੱਗੇ ਬਈ ਚਾਰ ਨੰਬਰ ਬੈੜ ਦੀ ਗੱਲ ਕਰੀਏ ਤਾਂ?
ਚਾਰ ਨੰਬਰ ਵੱਛੀ ਜੀ, ਇਹ ਵੀ ਪਹਿਲਾ ਸੂਆ, ਛੇ ਦੰਦ ਵੈੜ ਆ।
ਪਹਿਲਾ ਸੂਆ, ਛੇ ਦੰਦ ਮੂੰਹ ਆ।
ਹਾਂਜੀ, ਸੀਲ ਠੰਡੀ ਇਹ ਵੀ ਬਹੁਤ ਆ।
ਠੀਕ ਆ। ਕਿੰਨੇ ਚਿਰ ਦੀ ਗੱਭਣ ਆ ਬਈ ਇਹ?
ਇਹ ਗੱਭਣ ਬਾਈ ਜੀ ਦੋ ਮਹੀਨੇ ਦਸ ਦਿਨਾਂ ਦੀ ਚੈੱਕ ਪਾਸ।
ਦੋ ਮਹੀਨੇ ਤੇ ਦਸ ਦਿਨਾਂ ਦੀ, ਦੋਵਾਂ ਦੀ ਮੰਨ ਲਗੇ।
ਦੋ ਸਵਾ ਦੋ ਮਹੀਨੇ ਦੀ ਜੀ।
ਠੀਕ ਆ। ਲਓ ਵੀ ਚੈੱਕ ਕਰ ਸਕਦੇ ਆ, ਥਣਾਂ ਦੀ ਸੇਮ ਸਾਈਜ਼ ਦੇ ਵਿੱਚ ਥਣ ਆ, ਨਿਗਾਹ ਮਾਰ ਸਕਦੇ ਆ।
ਜਿਵੇਂ ਮਰਜ਼ੀ ਚੋਲੇ ਕੋਈ।
ਠੀਕ ਆ। ਲਓ ਵੀ ਹੱਥੀ ਚਵਾਈ ਵਾਲਾ ਥਣ ਆ। ਤੇ ਜੇ ਗੱਲ ਕਰੀਏ ਸ਼ਾਮ ਦੇ ਪੰਜ ਵਜੇ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਤੇ ਬਈ ਇਹ ਜੇ ਗੱਲ ਕਰੀਏ ਦੁੱਧ ਹੁਣ ਕਿੰਨਾ ਇਹਦੇ ਥੱਲੇ?
ਇਹ ਥੱਲੇ ਸੀ ਗਿਆਰਾਂ ਕਿਲੋ ਬਾਈ।
ਠੀਕ ਆ।
ਥੋੜੇ ਜਿਹਾ ਮੁੱਠੀ ਨਾਲ ਉਹ ਮੰਨਦੀ ਹੈ, ਬੁੜੀਆਂ ਮੁੱਠੀ ਨਾਲ ਚੋਂਦੀਆਂ ਸੀ ਉਹਨਾਂ ਨੇ।
ਠੀਕ ਆ।
ਮੁੱਠੀ ਨਾਲ ਕੋਈ ਹੋਵੇ, ਹੁਣ ਨੌ ਤੋਂ ਦਸ ਕਿਲੋ ਦੁੱਧ ਫਿਰ ਰੈਡੀ ਹੈ।
ਠੀਕ ਆ।
ਹਾਂਜੀ
ਨੌ ਦਸ ਦੇ ਵਿੱਚ ਵਿੱਚ ਹੈਗਾ।
ਹਾਂਜੀ ਹਾਂਜੀ। ਬਾਕੀ ਕੱਲ ਹੀ ਆਈ ਹੈ, ਥੋੜੇ ਉੱਪਰਾਂ ਵੀ ਪੱਠੇ ਪੁੱਠੇ ਉਹਨੂੰ ਚੱਕੇ ਨਹੀਂ ਇਹਨੇ।
ਠੀਕ ਹੈ। ਠੀਕ ਆ ਵੀ ਜਾਣੀ ਕਿ ਜੀ ਨਹੀਂ ਲਾਇਆ।
ਹਾਂਜੀ ਬਾਈ।
ਠੀਕ ਹੈ। ਲੈ ਵੀ ਬੋਰਡ ਇਹਨੂੰ ਤੋੜ ਕੇ ਵਿਖਾਈਏ, ਪਹਿਲਾਂ ਇਹਦਾ ਰੇਟ ਵੀ ਦੱਸ ਦੀ।
ਰੇਟ ਇਹਦਾ ਸੱਠ ਹਜ਼ਾਰ ਰੁਪਇਆ, ਪਚਵੰਜਾ ਹਜ਼ਾਰ ਰੁਪਇਆ ਯੈਸ ਐਂਡ ਨੋ।
ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ ਹੋ ਜੂ।
ਹਾਂਜੀ।
ਲਓ ਵੀ ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ, ਬਾਕੀ ਥੋੜਾ ਬਹੁਤਾ ਉੱਨੀ ਇੱਕੀ ਮਾਨਤਾਨ ਹੋ ਜੂਗਾ। ਲੈ ਵੀ ਬੋਰਡ ਤੋਰ ਲਾ, ਹੁਣ ਤੁਹਾਨੂੰ ਕੱਲਾ ਕੱਲਾ ਨਗ ਤੋਰ ਕੇ ਵਿਖਾ ਦਿੰਦੇ ਆ। ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਮੀਡੀਅਮ ਕੱਦ ਕਾਠ ਦੇ ਵਿੱਚ ਆ ਜਾਂਦੀ ਹੈ, ਛੋਟੀ ਨਹੀਂ ਕਹਿ ਸਕਦੇ। ਜੇ ਕੋਈ ਬੰਦਾ ਭਰਾ ਇਹ ਸੋਚੇ ਵੀ ਛੋਟੀ ਹੋਊਗੀ, ਹਵਾਨੇ ਪੱਖ ਤੋਂ ਸਾਫ ਸੁਥਰੀ ਹੈ।
ਥੋੜੇ ਥੋੜੇ ਗਾਈਆਂ ਹੀ ਬਾਹਲੀਆਂ ਵੱਡੀਆਂ ਖੜੀਆਂ।
ਸਹੀ ਗੱਲ ਆ। ਨਿਗਾਹ ਮਾਰ ਸਕਦੇ ਆ। ਜਿਹੜਾ ਭਰਾ ਕੋਈ ਨੇੜ ਦਾ, ਭਾਵੇਂ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਿਓ ਜੀ। ਚਵਾਈ ਇਹਨਾਂ ਨੂੰ ਬਾਈਆਂ ਦਾ, ਸਾਫ ਸੁਥਰੇ ਜਾਨਵਰ ਹੋਣਗੇ, ਜਿਹੜਾ ਵੀ ਹੋਇਆ ਜਿਵੇਂ ਵੀ ਹੋਇਆ ਦੱਸ ਕੇ ਦੇ ਦਿਆਂਗੇ। ਨਿਗਾਹ ਮਾਰ ਸਕਦੇ ਆ, ਸੋਹਣਾ ਹਵਾਨਾ ਪੈਕ, ਕੋਈ ਫੋੜ ਛਾਂਗ ਨਹੀਂ। ਇਸ ਤੋਂ ਅੱਗੇ ਬਈ ਦੂਜੀ ਵੀ ਤੋਰਦੀ ਹੁਣ। ਲਓ ਵੀ ਤੋਰ ਕੇ ਤੁਹਾਨੂੰ ਤਿੰਨ ਨੰਬਰ ਵੈੜ ਵੀ ਵਿਖਾ ਦਿੰਨੇ ਆ। ਡਿਟੇਲ ਆਪਾਂ ਤਿੰਨ ਨੰਬਰ ਦੇ ਹਿਸਾਬ ਨਾਲ ਲਈ ਸੀ, ਹੁਣ ਦੋ ਨੰਬਰ ਤੇ ਆ ਗਈ ਤੋਰਨ ਵਿੱਚ। ਚੈੱਕ ਕਰੋ,
ਤੋਰੇ ਤਾਰੇ ਸਾਰੇ।
ਸੋਹਣੀ ਬਾਡੀ ਬਣਤਰ ਦੀ ਆ ਦੋਸਤੋ ਵੈੜ। ਜੇ ਗੱਲ ਕਰੀਏ ਨਾ, ਡਾਇਰੈਕਟ ਕ੍ਰਾਸ ਹੋਈ ਆ, ਥੋੜੇ ਦਿਨ ਹੋਏ ਆ, ਹਜੇ ਚੈੱਕ ਦੇ ਵਿੱਚ ਤਾਂ ਆਉਂਦੀ ਨਹੀਂ। ਦੁੱਧ ਤੁਸੀਂ ਆਪਦਾ ਛੇ ਤੋਂ ਸੱਤ ਕਿਲੋ ਦੇ ਵਿੱਚ ਵਿੱਚ ਹੈਗਾ, ਚੋ ਕੇ ਲੈ ਸਕਦੇ ਆ।
ਰੇਟ ਬਾਈਆਂ ਦਾ ਤੀਹ ਹਜ਼ਾਰ ਦੀ ਹਾਂ ਨਾ ਪਹੁੰਚ ਹੋ ਜੂਗੀ। ਨਿਗਾਹ ਮਾਰ ਸਕਦੇ ਆ, ਸੋਹਣਾ ਢਾਂਚਾ, ਸੋਹਣੀ ਫੇਸ ਕੁਆਲਿਟੀ ਵਾਲੀ ਵੈੜ। ਇਸ ਤੋਂ ਅੱਗੇ ਦੋ ਨੰਬਰ ਵੈੜ, ਗੱਬਣ ਫੁੱਲ ਤਿਆਰੀ ਦੇ ਵਿੱਚ ਆ। ਜੇ ਗੱਲ ਕਰੀਏ ਦੋ ਚਾਰ ਦਿਨ ਇਹਨੇ ਲੈ ਜਾਣੇ ਆ ਸੂਣ ਦੇ ਵਿੱਚ। ਤੇ ਪਹਿਲੇ ਸੂਏ ਦਾ ਜੇ ਗੱਲ ਕਰੀਏ ਛੱਬੀ ਸਤਾਈ ਕਿਲੋ ਦੁੱਧ ਰਿਹਾ ਆ। ਨਿਗਾਹ ਮਾਰੋ, ਹਵਾਨਾ ਕਰਮ ਵਾਲੀ ਦਾ ਸੋਹਣਾ ਤਿਆਰ ਹੋਊਗਾ। ਬਾਕੀ ਦਿਨ ਇਹਨੇ ਕਰਮ ਵਾਲੀ ਨੇ ਲੈ ਜਾਣੇ ਆ ਲਗਭਗ ਹਫ਼ਤੇ ਵਾਂਗੂ ਹੀ। ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਨਿਗਾਹ ਮਾਰ ਸਕਦੇ ਆ ਹਾਈਟ ਪੱਖ ਤੋਂ।
ਹਾਈਟ ਬਹੁਤ ਵੱਡੀ ਹੈ।
ਸਹੀ ਗੱਲ ਆ। ਬਾਕੀ ਹਵਾਨੇ ਪੱਖ ਤੋਂ ਬਹੁਤ ਸਾਫ ਸੁਥਰੀ ਆ। ਜੇ ਗੱਲ ਕਰੀਏ ਨਾ ਫਿਕਸ ਹਵਾਨਾ, ਜਿਹੜੇ ਵੀਰਾਂ ਦੇ ਨਾ ਫਿਕਸ ਹਵਾਨੇ ਵਾਲੀਆਂ ਵਹਿੜਾਂ ਚਾਹੀਦੀਆਂ, ਤੇ ਵਾਕਈ ਦੋਸਤੋ ਹਵਾਨਾ ਮੈਂ ਤਾਂ ਆਣਾ ਹੁੰਦਾ ਹਰੇਕ ਵੀਡੀਓ ਦੇ ਵਿੱਚ ਹਵਾਨਾ ਚਾਹੀਦਾ ਹੀ ਹੈ ਜਾਂ ਜੇ ਗੱਲ ਕਰੀਏ ਨਿਗਾਹ ਮਾਰਿਓ। ਬਾਕੀ ਜਿਹੜਾ ਕੋਈ ਭਰਾ ਹੱਥੀ ਚਵਾਈ ਕਰਨੀ ਚਾਹੁੰਦਾ, ਥਣ ਸੋਹਣਾ ਹੱਥੀ ਚਵਾਈ ਵਾਲਾ, ਜੇ ਭਾਵੇਂ ਕੋਈ ਮਸ਼ੀਨੀ ਕਰ ਲੇ ਭਾਵੇਂ ਹੱਥੀ। ਤੇ ਅਨੁਮਾਨ ਆ ਤੀਹ ਲੀਟਰ ਦੇ ਲਗਭਗ ਆ ਇੱਥੇ ਦੂਜੇ ਸੂ।
ਪੈਂਤੀ ਵੈੜ ਨੇ ਦਿੱਤਾ ਬਈ।
ਸਹੀ ਗੱਲ ਆ। ਬਾਕੀ ਕੋਈ ਸੇਵਾ ਵਾਲਾ ਵੀਰ ਜਾਂਦਾ ਤਾਂ ਉਹ ਆਪਦੀ ਸੇਵਾ ਤੇ ਨਿਰਭਰ ਆ, ਹੋ ਸਕਦਾ ਵੀ ਤੀਹ ਤੋਂ ਹੀ ਬਾਹਰ ਪਾ ਲੇ।
ਹੂੰ।
ਨਿਗਾਹ ਮਾਰਿਓ ਜੀ, ਦੇਖ ਸਕਦੇ ਆ ਬਹੁਤ ਸਾਫ ਸੁਥਰਾ ਫਿਕਸ ਹਵਾਨਾ। ਠੀਕ ਹੈ ਬਾਈ, ਲਿਆ ਬੋਰਡ। ਬਾਈ ਨੂੰ ਸ਼ੌਂਕ ਹੈਗਾ ਵਪਾਰ ਲਾਈਨ ਦਾ, ਤੇ ਵੈਸੇ ਬਾਈ ਬਿਜਲੀ ਬੋਰਡ ਦੇ ਵਿੱਚ ਨਾ ਜੌਬ ਕਰਦਾ ਤੇ ਲੈਂਦਾ ਜਾਨਵਰ ਚੰਗੇ ਹੀ ਹੁੰਦਾ। ਜੇ ਗੱਲ ਕਰੀਏ ਸ਼ੌਂਕ ਨਾਲ ਕੋਈ ਵੀ ਜਾਨਵਰ ਲੈਣਾ, ਚੰਗਾ ਲੈਣਾ। ਲਓ ਵੀ ਤੋਰ ਕੇ ਤੁਹਾਨੂੰ ਇੱਕ ਨੰਬਰ ਵੈੜ ਵੀ ਵਿਖਾ ਦਿੰਨੇ ਆ। ਜੇ ਗੱਲ ਕਰੀਏ ਨਾ ਨਿਗਾਹ ਮਾਰਿਓ ਜੇ, ਕੱਦ ਕਾਠ ਦੀ ਸੰਭਾਈ ਸੰਭੂਈ ਦੀ ਗੱਲ ਕਰੀਏ, ਤੁਸੀਂ ਇੱਥੇ ਚੈੱਕ ਕਰਵਾ ਕੇ ਆਪਦੀ ਲਿਜਾ ਸਕਦੇ ਆ। ਸਾਢੇ ਚਾਰ ਪੌਣੇ ਪੰਜ ਮਹੀਨਿਆਂ ਦੀ ਇਹ ਗੱਭਣ ਹੈਗੀ ਆ, ਦੁੱਧੋਂ ਹੈਗੀ ਆ ਡਰਾਈ। ਕੱਦ ਕਾਠ ਦੀ ਵੇਲ ਵੂਲ ਦੀ ਚੰਗੀ ਆ, ਬਾਕੀ ਚਮਕ ਦਮਕ ਸੋਹਣੀ ਆ, ਕੋਈ ਲਿੱਸੀ ਦਾ ਵੀ ਨਹੀਂ ਵੈੜ। ਨਿਗਾਹ ਮਾਰਿਓ ਜੇ, ਹਾਈਟ ਪੱਖ ਤੋਂ ਵੀ ਸੋਹਣੀ ਆ। ਹਵਾਨਾ ਨਾ ਜੋ ਕਰਮ ਵਾਲੀ ਨੇ ਤਿਆਰ ਕੀਤਾ, ਇਹਦੀਆਂ ਗੱਲਾਂ ਹੋਣੀਆਂ ਇਹੋ ਜਿਹਾ ਹਵਾਨਾ।
ਗਰਮ ਗੱਡੀ ਦੇ ਡੱਬੇ ਜਿੱਡੀ ਹੈ।
ਸਹੀ ਗੱਲ ਆ, ਸਹੀ ਗੱਲ ਆ। ਲਓ ਵੀ ਸੰਭੀ ਸੁੰਭੀ ਚੰਗੀ ਆ ਜਿਹੜੇ ਭਰਾ ਤੋਂ ਆਈ ਆ। ਲੈ ਚੱਲ ਬਾਈ ਬੋਲ। ਲਓ ਵੀ ਕੋਈ ਵੀ ਨਗ ਪਸੰਦ ਹੋਵੇ, ਕੱਲੇ ਕੱਲੇ ਦੀ ਡਿਟੇਲ ਲੈਤੀ ਆ ਤੁਹਾਨੂੰ, ਤੋਰ ਕੇ ਤੁਹਾਨੂੰ ਵਿਖਾਤੇ ਆ, ਰੇਟ ਤੁਹਾਨੂੰ ਪੁੱਛਦੇ ਆ। ਕੋਈ ਵੀ ਨਗ ਪਸੰਦ ਹੋਵੇ ਤਾਂ ਬਾਈ ਤੋਂ ਦੁਬਾਰੇ ਪੁੱਛ ਲੈਨੇ ਆ। ਬਾਈ ਵਾਕਈ ਆਲ ਪੰਜਾਬ ਹੋਊਗੀ ਪਹੁੰਚ?
ਆਲ ਪੰਜਾਬ।
ਠੀਕ ਆ। ਬਾਅਦ ਚ ਕੋਈ ਇਹ ਤਾਂ ਨਹੀਂ ਗੱਲ ਹੋਊਗੀ ਕੋਈ ਭਰਾ ਦੂਰ ਨੇੜੇ ਤੋਂ ਅਗਲਾ ਆਉਂਦਾ ਮੁੜ ਕੇ ਕਹੀ ਜਾਵੇ ਵਾਟ ਜ਼ਿਆਦੇ ਆ।
ਤਸੱਲੀ ਨਹੀਂ, ਤਸੱਲੀ ਨਾ ਨਾ, ਜਿਹਨੇ ਤਾਂ ਆਨਲਾਈਨ ਮੰਗਾਉਣੀ ਆ, ਪੈਸੇ ਪਹਿਲਾਂ ਸਾਰੇ ਪਾਉਣੇ ਹੋਣਗੇ।
ਹਾਂ, ਠੀਕ ਆ,
ਹਾਂ, ਫੇਰ ਪਸ਼ੂ ਚੜਾਵਾਂਗੇ।
ਠੀਕ ਆ,
ਤੇ ਜਿਹਨੂੰ ਕੋਈ ਸ਼ੱਕ ਸ਼ੁਦਾ ਹੈਗਾ ਕਿ ਆਪਦਾ ਇੱਕ ਸਾਈਡ ਕਲੀਅਰ ਕਰਕੇ ਫੇਰ ਪੈਸੇ ਦੇ।
ਠੀਕ ਆ। ਭਾਵੇਂ ਉਧਰੋਂ ਕੋਈ ਬੰਦਾ ਆ ਜੇ ਤੇ ਇਧਰੋਂ ਆਪਣੀ ਗੱਡੀ ਤੇ ਨਾਲ ਜਾ ਵੜੇ।
ਬਿਲਕੁਲ ਬਿਲਕੁਲ, ਬੱਸ ਤੇ ਆ ਜੀ ਆਪਾਂ ਨੂੰ ਘਰੇ ਛੱਡ।
ਠੀਕ। ਠੀਕ ਆ। ਲਓ ਵੀ ਜਿਹੜੇ ਭਰਾ ਨੇ ਹੈ ਜਿਹੜੇ ਭਰਾ ਨੇ, ਕਈ ਹੁੰਦਾ ਵੀ ਅਗਲਾ ਕਹਿੰਦਾ ਸੀ ਆ ਆਪਦੀ ਆ ਕੇ ਤਸੱਲੀ ਕਰਨੀ ਆ, ਉਧਰੋਂ ਭਾਵੇਂ ਦੀ ਬੱਸ ਤੇ ਆ ਜਾਓ ਜਾਂ ਭਾਵੇਂ ਦੀ ਕਿਵੇਂ ਵੀ ਆ ਜਾਓ, ਠੀਕ ਆ, ਬਾਈ ਕੋਲੇ ਪਹੁੰਚ ਜਾਓ, ਆਪਦੀ ਇੱਥੇ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰੋ।
ਜਿੰਨੀ ਗੱਲ ਦੱਸ ਜਿੰਨੀ ਗੱਲ ਦੱਸੀ ਉਨੀ ਨਿਕਲੂ ਸਾਰੇ ਪਸ਼ੂ।
ਜਿਹੜਾ ਕੋਈ ਪਸ਼ੂ ਸੂਇਆ ਸਵਾਇਆ ਤੇ ਗੱਭਣ ਦੀ ਆਪਦੀ ਤੁਸੀਂ ਚੈੱਕ ਕਰਵਾ ਕੇ ਤਸੱਲੀ ਕਰਾ ਸਕਦੇ ਆ। ਇਧਰੋਂ ਬਾਈ ਦੇ ਨਾਲ ਗੱਡੀ ਤੇ ਜਾ ਸਕਦੇ ਆ। ਤੇ ਬਾਕੀ ਨਾ ਪਿੰਡ ਦੀ ਗੱਲ ਕਰੀਏ, ਪਿੰਡ ਹੈਗਾ ਬਾਈ ਦਾ ਕੰਮੇਆਣਾ ਤੇ ਜ਼ਿਲ੍ਹਾ ਹੈਗਾ ਫਰੀਦਕੋਟ। ਫਰੀਦਕੋਟ ਦੇ ਲਗਭਗ ਨਾਲ ਹੀ ਆ ਛਿਪਦੇ ਵਾਲੇ ਪਾਸੇ, ਲਗਭਗ ਅੱਧਾ ਕਿਲੋਮੀਟਰ ਵੀ ਨਹੀਂ ਕਹਿ ਸਕਦੇ ਜੇ ਆਪਾਂ ਦੂਰੀ ਹੋਊਗੀ। ਕੋਈ ਵੀ ਨਗ ਪਸੰਦ ਹੋਵੇ ਤਾਂ ਨੰਬਰ ਚੱਲੀ ਜਾਂਦਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।